ਸ਼ਾਹ ਜੀ ਦੀ ਅੱਜ ਡੇਰਾ ਬਾਬਾ ਰਹਿਮਤ ਸ਼ਾਹ ਜੀ ਸਰਕਾਰ ਬਿਲਗੇ ਤੋਂ ਸਾਡੇ ਗੱਦੀ ਨਸ਼ੀਨ ਸਾਈਂ ਬਿਕਰਮ ਸ਼ਾਹ ਜੀ, ਉਹਨਾਂ ਦੇ ਨਾਲ ਭਾਜੀ ਤੇਲੂ ਜੀ ਔਰ ਜਿੰਨੀਆਂ ਸੰਗਤਾਂ ਨਾਲ ਪਵਨ ਜੀ ਸਹੋਤਾ ਜੀ, ਨਾਲ ਸੱਤੀ ਭਾਜੀ, ਅਸ਼ੂ ਜੀ, ਅਸ਼ਵਨੀ ਸਹੋਤਾ ਜੀ, ਸਾਰਿਆਂ ਨੇ ਬਾਬਾ ਜੀ ਵੱਲੋਂ ਜਿਹੜੀ ਇਹ ਗੱਡੀ ਜਿਹੜੀ ਹੜ੍ਹ ਪੀੜਤਾਂ ਦੇ ਲਈ ਦਿੱਤੀ ਗਈ ਆ ਔਰ ਜਿਸ ਦੇ ਵਿੱਚ ਲਗਭਗ ਡੇਢ ਸੌ ਤੋਂ ਦੋ ਸੌ ਪਰਿਵਾਰਾਂ ਲਈ ਰਾਸ਼ਨ ਆ। ਔਰ ਮਹਾਰਾਜ ਵੱਲੋਂ ਅਸੀਂ ਅਰਦਾਸ ਕਰਦੇ ਹਾਂ ਕਿ ਜੋ ਪੰਜਾਬ ਦੇ ਉੱਤੇ ਲੋਕਾਂ ਦੀ ਲਈ ਹੜ੍ਹ ਪੀੜਤ ਜਿਹੜਾ ਇਸ ਟਾਈਮ ਜਿਹੜਾ ਸਮਾਂ ਚੱਲ ਰਿਹਾ, ਉਹਨੂੰ ਜਲਦ ਤੋਂ ਜਲਦ ਠੀਕ ਹੋ ਜੇ ਔਰ ਪੰਜਾਬ ਹੱਸਦਾ ਵਸਦਾ ਜਿਹੜਾ ਦੁਬਾਰਾ ਫਿਰ ਉਸੇ ਤਰ੍ਹਾਂ ਖੁਸ਼ਹਾਲ ਹੋ ਜੇ। ਔਰ ਅਸੀਂ ਫਿਰ ਧੰਨਵਾਦ ਕਰਦੇ ਹਾਂ ਬਾਬਾ ਜੀ ਬਿਕਰਮ ਸ਼ਾਹ ਜੀ ਦਾ, ਜਿਨ੍ਹਾਂ ਨੇ ਸਾਡੇ ਲਈ ਇੰਨਾ ਉਪਰਾਲਾ ਕੀਤਾ ਔਰ ਸੰਗਤਾਂ ਲਈ ਇੰਨਾ ਵੱਡਾ ਉਪਰਾਲਾ ਕੀਤਾ ਕਿ ਜਿਹਦੇ ਵਿੱਚ ਸੁੱਕਾ ਰਾਸ਼ਨ, ਪਾਣੀ, ਬ੍ਰੈਡ, ਦਵਾਈਆਂ ਤੱਕ ਸਾਨੂੰ ਜਿਹੜੀਆਂ ਦਿੱਤੀਆਂ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਬਾਬਾ ਰਹਿਮਤ ਸ਼ਾਹ ਜੀ। ਭਾਜੀ।
ਤੇ ਹਾਂਜੀ, ਅੱਜ ਸਾਡੇ ਬਾਈ ਹੁਣੀ ਫਗਵਾੜੇ ਤੋਂ ਅ, ਯੁਵਾ ਵਿਕਾਸ ਮੋਰਚਾ ਵਾਲੇ ਬਾਈ ਹੁਣੀ ਨੇ, ਪ੍ਰਧਾਨ ਜੀ ਨੇ ਅਨੂ ਸਹੋਤਾ ਜੀ, ਤੇ ਉਹਨਾਂ ਦੇ ਵੱਲੋਂ, ਟੀਮ ਦੇ ਵੱਲੋਂ ਜਿਹੜੇ ਵੀ ਇੱਥੇ ਅ, ਸੀਗੇ ਆਪਣੇ ਲੋਕ, ਉਹਨਾਂ ਲਈ ਰਾਸ਼ਨ ਦੀ ਸੇਵਾ ਲੈ ਕੇ ਆਏ ਨੇ। ਤੇ ਇੱਧਰ ਬਾਈ ਹੁਣੀ ਨਾਲ ਨੇ। ਬਾਈ, ਇੱਧਰ ਆ ਜਾਓ ਮਾੜਾ ਜਿਹਾ। ਤੇ ਇਹ ਬਾਈ ਹੁਣਾਂ ਦੀ ਟੀਮ ਹੈ ਜੀ ਸਾਰੀ। ਫਗਵਾੜੇ ਤੋਂ ਉਚੇਚੇ ਤੌਰ ਤੇ ਸੁੱਕਾ ਰਾਸ਼ਨ ਲੈ ਕੇ ਬਾਈ ਹੁਣੀ ਪਹੁੰਚੇ ਨੇ ਤੇ ਬਾਈ ਹੁਣਾਂ ਨੇ ਪਹਿਲਾਂ ਵੀ ਕਾਫੀ ਅ, ਹੜ੍ਹਾਂ ਦੇ ਵਿੱਚ ਕਾਫੀ ਮਦਦ ਕਰਦੇ ਜਾ ਰਹੇ ਨੇ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਇਸ ਤਰਾਸਦੀ ਦੇ ਨਾਲ ਆਪਾਂ ਲੜਨ ਦੇ ਵਿੱਚ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ ਭਾਜੀ।
ਠੀਕ ਹੈ ਜੀ। ਦੇਖੋ ਜੀ, ਇਹ ਤਾਂ ਇਨਸਾਨੀਅਤ ਦੇ ਨਾਤੇ ਜਾਂ ਪੰਜਾਬ ਜਾਂ ਪੰਜਾਬੀਅਤ ਨੂੰ ਬਚਾਉਣ ਲਈ ਹਰ ਇਨਸਾਨ ਦਾ, ਹਰ ਪੰਜਾਬੀ ਦਾ ਫਰਜ਼ ਬਣਦਾ ਆ ਕਿ ਅਸੀਂ ਇਸ ਮੌਕੇ ਦੇ ਉੱਤੇ ਆਪਣੇ ਸ਼ਹਿਰ ਨਾਲ, ਆਪਣੇ ਪੰਜਾਬ ਦੇ ਨਾਲ ਖੜੇ ਹੋਈਏ ਜਾਂ ਪੰਜਾਬੀਆਂ ਨਾਲ ਖੜੇ ਹੋਈਏ।
ਜੀ। ਬਿਲਕੁਲ।
ਤਾਂ ਮੇਰੇ ਵੱਡੇ ਵੀਰ ਅਸ਼ਵਨੀ ਸਹੋਤਾ ਜੀ ਔਰ ਮੇਰੇ ਛੋਟੇ ਵੀਰ ਭਾਜੀ, ਸਾਰੇ ਅਸੀਂ ਡੇਰਾ ਬਾਬਾ ਰਹਿਮਤ ਸ਼ਾਹ ਜੀ ਦੇ ਦਰਬਾਰ ਦੇ ਸੇਵਾਦਾਰ ਆ ਔਰ ਬਾਬਾ ਜੀ ਦੇ ਹੁਕਮਾਂ ਅਨੁਸਾਰ ਕਿ ਇਹ ਸਾਰੀ ਸੇਵਾ ਅਸੀਂ ਲੈ ਕੇ ਆਏ ਆ ਔਰ ਤੁਹਾਡਾ ਸਹਿਯੋਗ ਆ ਕਿ ਸਾਡੀ ਇਸ ਆਵਾਜ਼ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਪਏ ਆ ਕਿ ਉਹਦੇ ਨਾਲ ਕਿ ਲੋਕ ਹੋਰ ਵੀ ਉਤਸ਼ਾਹ ਦੇ ਵਿੱਚ ਆਣਗੇ ਕਿ ਹੋਰ ਵੀ ਲੋਕ ਜਾਂ ਐਨ ਜੀ ਓ ਜਾਂ ਜਿਨ੍ਹਾਂ ਨੂੰ ਸ਼ੌਂਕ ਆ ਕੰਮ ਕਰਨ ਦਾ, ਉਹ ਲੋਕ ਅੱਗੇ ਹੋ ਕੇ ਸੇਵਾ ਕਰਨਗੇ।
ਹੂੰ ਕੀ ਬਾਤ ਹੈ। ਹੂੰ ਹੂੰ ਬਿਲਕੁਲ ਬਿਲਕੁਲ। ਸ਼ੌਕ ਹੈ ਜੀ, ਬਿਲਕੁਲ। ਬਿਲਕੁਲ ਭਾਜੀ। ਤੇ ਬਾਈ, ਕੀ ਲੈ ਕੇ ਆਏ ਹੋ ਤੁਸੀਂ ਅੱਜ ਰਾਸ਼ਨ ਦਾ?
ਰਾਸ਼ਨ ਆ ਭਾਜੀ ਸੁੱਕਾ, ਜਾਨੀ ਕਿ ਆਟਾ ਆ, ਖੰਡ ਆ, ਬੱਚਿਆਂ ਦੀ ਨੂਡਲਸ ਵਗੈਰਾ ਆ, ਪਾਣੀ ਦੀਆਂ ਬੋਤਲਾਂ ਆ, ਬਿਸਕੁਟ ਆ, ਜਾਨੀ ਕਿ ਜੋ ਘਰ ਦਾ ਘਰੇਲੂ ਸਮਾਨ ਆ ਉਹ ਸਾਰਾ ਲੈ ਕੇ ਆਏ ਆ।
ਓਕੇ ਜੀ, ਓਕੇ ਓਕੇ ਓਕੇ, ਠੀਕ ਹੈ ਜੀ। ਤੇ ਚਲੋ ਭਾਜੀ, ਹੁਣ ਅ, ਇੱਥੇ ਅ, ਬੀਬੀਆਂ ਨੇ ਜਿਹੜੀਆਂ ਤੇ ਸੇਵਾ ਕਰ ਰਹੀਆਂ ਨੇ, ਬੋਰੇ ਭਰ ਰਹੀਆਂ ਸੀ, ਤੇ ਜਸਵੀਰ ਭਾਈ ਹੁਣਾਂ ਨੇ। ਬਾਈ, ਰੈਡੀ ਨੇ?
ਬਿਲਕੁਲ ਜੀ, ਵਧੀਆ।
ਕਰੀਏ ਸਟਾਰਟ ਫਿਰ ਆਪਾਂ ਕੰਮ, ਬਾਕੀ ਬਾਈਟ ਆਪਾਂ ਬਾਅਦ ਚ ਕਰਦੇ ਹਾਂ ਇੱਕ ਤੇ।
ਬਿਲਕੁਲ ਜੀ, ਬਿਲਕੁਲ। ਬਾਕੀ ਆਪਾਂ ਇੱਥੋਂ ਦੇ ਮੂਲ ਨਿਵਾਸੀ ਹਾਂ ਤੇ ਤੁਹਾਡਾ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਤੇ ਔਰ ਆਪ ਮੁਹਾਰੇ ਤੁਸੀਂ ਸੇਵਾ ਕਰਨ ਅਹ, ਲਈ ਇੱਥੇ ਸਾਡੇ ਕੋਲ ਪਹੁੰਚੇ ਹੋ ਤੇ ਔਰ ਤੁਹਾਡੇ ਚਿਹਰੇ ਦੀ ਜਿੱਦਾਂ ਦੇਖੋ ਨਾ, ਬੜੀ ਖੁਸ਼ੀ ਦੇ ਨਾਲ ਜਿੱਦਾਂ ਤੁਸੀਂ ਆਏ ਹੋ ਨਾ।
ਇਹ ਸਾਡੇ ਭਾਜੀ ਵੱਡੇ ਆ ਜੀ ਸਹੋਤਾ ਸਾਹਿਬ, ਇਹ ਮੇਰੇ ਭਾਜੀ ਆ। ਇਹ ਇਹ ਨਹੀਂ, ਰਾਤੀ ਅਸੀਂ ਇੱਕ ਦੂਜੇ ਨਾਲ ਗੱਲ ਕੀਤੀ ਹੈ, ਸੁਲਤਾਨਪੁਰ ਗਏ ਹੋਏ ਸੀ ਜਿੱਥੇ ਬੰਨ ਤੇ ਤਾਂ ਉੱਥੇ ਵੀ ਅਸੀਂ ਸੇਵਾ ਕਰਕੇ ਆਏ ਆ ਸਾਰੇ ਜਣੇ ਜਾ ਕੇ। ਜਿੱਦਣ ਇੱਧਰ ਪਾਣੀ ਚੜ੍ਹਨਾ ਸ਼ੁਰੂ ਹੋਇਆ ਸੀ, ਉਦੋਂ ਵੀ ਅਸੀਂ ਆਏ ਸੀ, ਭਾਜੀ ਹੁਣੀ ਵੀ ਆਏ ਸੀ, ਇਹ ਵੀ ਗੇੜਾ ਮਾਰ ਕੇ ਗਏ, ਅਸੀਂ ਵੀ ਗਏ ਸੀ ਗੇੜਾ ਮਾਰ ਕੇ। ਤੇ ਚਲੋ ਉਸ ਤੋਂ ਬਾਅਦ ਤੋਂ ਟੀਮਾਂ ਲੱਗ ਗਈਆਂ, ਹਨਾ, ਬਚਾਅ ਹੋ ਗਿਆ।
ਬਿਲਕੁਲ ਜੀ,
ਚਲੋ ਅਸੀਂ ਵੀ ਉਦੋਂ ਵੀ ਇਹੀ ਕਹਿ ਕੇ ਗਏ ਸੀਗੇ ਕਿ ਜਿਹੜਾ ਪਿੰਡ ਬਚਦੇ ਉਹਨਾਂ ਨੂੰ ਬਚਾ ਲਈਏ, ਹਨਾ,
ਬਿਲਕੁਲ ਜੀ,
ਬਿਲਕੁਲ ਬਿਲਕੁਲ।
ਜਿੱਥੇ ਦਾ ਪਾਣੀ ਦੀ ਮਾਰ ਜਾਂ ਕੁਦਰਤ ਦਾ ਕਹਿਰ ਜਿਹੜਾ ਡਿੱਗਣਾ ਸੀ ਉਹ ਡਿੱਗ ਚੁੱਕਾ ਹੈ, ਕਿ ਹੁਣ ਤਾਂ ਇਹ ਆ ਕਿ ਜਿਹੜਾ ਜੋ ਕੁਝ ਬਚਦਾ ਉਹਨੂੰ ਬਚਾ ਲਈਏ।
ਬਿਲਕੁਲ ਜੀ। ਬਾਕੀ ਬਿਲਕੁਲ ਜੀ, ਬਾਕੀ ਖਿੜੇ ਮੱਥੇ ਜਿੱਦਾਂ ਤੁਸੀਂ ਸੇਵਾ ਕਰਦੇ ਹੋ ਨਾ, ਇਦਾਂ ਦਾ ਮੰਜ਼ਰ ਆਪਾਂ ਦੇਖਦੇ ਹਾਂ ਨਾ, ਇੰਨੇ
ਚਲੋ,
ਚਲੋ ਮਾਲਕ ਨਾ ਹੀ ਕਰਾਵੇ ਜੀ ਇਦਾਂ ਦੀ ਸੇਵਾ, ਨਾ ਹੀ ਕਰਾਵੇ।
ਚਾਅ ਦੇ ਨਾਲ ਕਰਦੇ ਆ ਨਾ ਜੋ ਮਨ ਕਰਦਾ ਤੇ ਉਹਨੇ ਫਿਰ ਵੀ ਦੁੱਖ ਭੀੜ ਦੇ ਵਿੱਚ।
ਮੇਰੀ ਗੱਲ ਨਹੀਂ ਸੁਣਦੇ, ਇਦਾਂ ਦੀ ਇਦਾਂ ਦੀ ਸੇਵਾ ਨਾ ਹੀ ਕਰਾਵੇ ਕਿਸੇ ਕੋਲੋਂ ਤਾਂ ਵਧੀਆ ਆ ਕਿ ਸਾਡੇ
ਬਿਲਕੁਲ ਜੀ,
ਪਰ ਗੱਲ ਬਾਈ ਗੱਲ ਇੱਕ ਇਹ ਵੀ ਆ ਵੀ ਜਦੋਂ ਕਿਤੇ ਅ, ਔਖਾ
ਪੰਜਾਬੀ ਤਾਂ ਵੈਸੇ ਹੀ।
ਜ਼ਰੂਰਤ ਪੈ ਜਾਂਦੀ ਹੈ ਜੀ।
ਟਾਈਮ ਆਉਣਾ ਨਾ, ਉਦੋਂ ਖੜਨਾ ਪੰਜਾਬੀਆਂ ਦੇ ਨਾਲ ਹੀ ਆ।
ਨਹੀਂ ਦੇਖੋ, ਖੜਾ ਹੀ ਪੰਜਾਬੀ ਆ ਜੀ। ਮੈਂ ਤੁਹਾਨੂੰ ਦੱਸੀ ਜਾਂਦਾ, ਭਾਈ ਭਾਈ ਸਾਹਿਬ ਆ ਜਾਂ ਭਾਜੀ ਨਾਲ ਰਾਤੀ ਮੇਰੀ ਗੱਲ ਹੋਈ ਆ, ਉਹ ਕਹਿੰਦੇ ਸਵੇਰੇ ਅਸੀਂ ਉੱਧਰ ਜਾਣਾ।
ਇਸ ਕਰਕੇ ਸਾਨੂੰ ਮਾਣ ਆ ਬਾਈ ਤੁਹਾਡੇ ਸਾਰਿਆਂ ਤੇ।
ਮੈਂ ਕਿਹਾ ਫੇਰ ਆਪਾਂ ਜੁਆਇੰਟਲੀ ਆਪਾਂ ਬਿਲਗੇ ਦਰਬਾਰ ਤੇ ਸਾਰੇ ਇਕੱਠੇ ਹੋ ਜਾਂਦੇ ਆ, ਦਰਬਾਰ ਤੋਂ ਫੇਰ ਬਾਬਾ ਜੀ ਦੇ ਕੋਲੋਂ ਅਰਦਾਸ ਕਰਾ ਕੇ ਫੇਰ ਅਸੀਂ ਸਾਰੇ ਤੁਰੇ ਆ।
ਕੀ ਬਾਤ।
ਬਿਲਕੁਲ ਜੀ, ਮਾਣ ਜਦੋਂ ਮਹਿਸੂਸ ਹੁੰਦਾ ਨਾ, ਜਦੋਂ ਭਰਾ ਆਣ ਕੇ ਨਾਲ ਖੜਦੇ ਆ, ਤੇ ਉਹ ਖੁਸ਼ੀ ਇਦੋਂ ਵੱਡੀ ਖੁਸ਼ੀ ਜਿਹੜੀ ਆ ਉਹ ਕਦੇ ਮੈਨੂੰ ਨਹੀਂ ਲੱਗਦਾ ਹੋਰ ਆਪਾਂ ਵਿਆਹ ਸ਼ਾਦੀਆਂ ਤੇ ਕਿਤੇ ਕੁਛ ਵੀ ਕਰ ਲਈਏ।
ਚਲੋ
ਜਦੋਂ ਆਣ ਕੇ ਨਾ ਚਾਰ ਭਰਾ ਇੱਧਰ ਉੱਧਰ ਮਾੜੇ ਸਮੇਂ 'ਚ ਨਾਲ ਖੜਦੇ ਆ, ਤੇ ਇਦੋਂ ਵੱਡੀ ਖੁਸ਼ੀ ਮੈਂ ਨਹੀਂ ਕਹਿੰਦਾ ਪੰਜਾਬੀਆਂ ਲਈ ਕੋਈ ਹੋਰ ਹੈਗੀ।
ਮਾੜੇ ਸਮੇਂ 'ਚ ਨਾਲ ਖੜਦੇ ਆ।
ਮੈਂ ਚਲੋ ਵਧੀਆ ਗੱਲ ਆ, ਚਲੋ ਕਰੀਏ ਭਾਜੀ।
ਚਲ ਚਲੋ ਭਾਜੀ, ਕਰੀਏ ਸ਼ੁਰੂ ਭਾਜੀ।
ਚਲੋ ਭਾਜੀ, ਇੱਧਰ ਹੋਵੋ ਤੁਸੀਂ, ਆ ਰਹੇ ਹੋ ਉਹ ਬੜਾ
ਔਰ ਇਸ ਨਾਲ ਨੇ ਸਾਡੇ ਬਲਾਕ ਪ੍ਰਧਾਨ ਜਸਵੀਰ ਸਿੰਘ ਜੀ ਸੰਗੋਵਾਲ।
ਆ ਫੜਾਓ ਨਾਲ ਲਫਾਫਾ, ਆਟੇ ਦੀ ਥੈਲੀਆਂ ਵੀ ਕੱਢੋ ਯਾਰ।
ਨਾਲ ਨਾਲ ਥੈਲੀਆਂ ਦੋ, ਇੱਕ ਇੱਕ ਬੰਦਾ ਲਿਫਾਫੇ ਦੋ।
ਭਾਜੀ ਇਹ ਗੱਲ ਬਣਾ ਦੇ ਨਾਲ ਥੈਲੀਆਂ ਲਓ।
ਕੋਈ ਨਹੀਂ ਜੀ, ਇੱਕ ਇੱਕ ਸਾਰੇ
ਥੈਲੀਆਂ ਪਿੱਛੇ ਫੜਾਉਂਦੇ ਆ, ਆਟੇ ਦੀ ਆਟੇ ਦੀ ਫੜਾਉਂਦੇ ਆਓ, ਫੜਾਈ ਚੱਲੋ। ਹਾਂਜੀ, ਆਟੇ ਦੀ ਥੈਲੀ ਪਿੱਛੇ ਪਿੱਛੇ ਫੜਾਉਂਦੇ ਆਓ, ਲਿਫਾਫੇ ਪਾਈ ਚੱਲੋ।
ਲਿਫਾਫੇ ਲੈ ਆਈ, ਚੱਲ ਟੁੱਟੀ।
ਆਪੀ ਲਿਫਾਫੇ ਲਿਆਈ ਚਲੋ, ਪਿੱਛੇ ਆਟੇ ਦੀ ਥੈਲੀ ਫੜਾਈ ਚੱਲੋ ਨਾਲ ਨਾਲ।
ਭਾਜੀ, ਗੱਡੀ ਅੱਗੇ ਨਾਲ ਨਾਲ ਲਈ ਆਓ ਅੱਗੇ ਨੂੰ। ਭਾਜੀ, ਗੱਡੀ ਤੋਰ ਲਓ ਨਾਲ। ਨਹੀਂ, ਇੱਥੇ ਮੈਂ ਇੱਕ ਚੀਜ਼ ਹੋਰ ਵੀ ਦੇਖਦਾ, ਨਾਲ ਨਾਲ ਇੱਕ ਬੀਬੀ ਇੱਥੋਂ ਗਈ ਆ, ਬੀਬੀ ਕਹਿੰਦੀ ਮੈਨੂੰ ਰਾਸ਼ਨ ਦੀ ਲੋੜ ਨਹੀਂ ਹੈਗੀ। ਕਈ ਲੋਕ ਹੈਗੇ ਵੀ ਆ ਵੀ ਜਿਹੜੇ ਕਹਿੰਦੇ ਵੀ ਨਹੀਂ ਭਾਈ, ਸਾਨੂੰ ਕਿਸੇ ਚੀਜ਼ ਦੀ ਨਹੀਂ ਲੋੜ, ਹਨਾ।
ਨਹੀਂ ਚਲੋ, ਜਿਹੜੇ ਸਮਰਥ ਆ, ਨਹੀਂ ਲੈਣਾ ਕੋਈ ਗੱਲ ਨਹੀਂ, ਕੋਈ ਇਹ ਦਾਨ ਨਹੀਂ ਹੈਗਾ, ਇਹ ਮਦਦ ਆ।
ਉਹ ਸਮਰਥ ਹੈਗੇ ਆ ਉਹ ਅਗਲੇ ਨੇ। ਇਹ ਮਦਦ ਆਈ ਇੱਕ ਦੂਜੇ ਦੀ, ਹੈਲਪ ਆ ਇੱਕ ਦੂਜੇ ਦੀ।
ਠੀਕ ਨਹੀਂ? ਇਹ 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 ਟਾਈਮ ਨਾ ਪਰਮਾਤਮਾ ਦੇਵੇ ਕਿਸੇ ਨੂੰ ਕਿ ਜੇ ਤੁਸੀਂ ਆ ਆ ਇੰਨਾ ਕੰਮ ਕਰਨ ਦੇ ਤਾਂ ਬੰਨ ਲੱਗਣ ਦਿਆ ਆ। ਇਹ ਤੁਹਾਡੀ ਇਹ ਬੰਨ ਸਿਰਫ ਤੁਹਾਡੇ ਕਰਕੇ ਵੱਜਦਾ ਪਿਆ ਆ।
ਚਲੋ, ਜਿਹੜੀ ਜਿਹੜੀ ਹੋਰ ਚੀਜ਼ ਹੈਗੀ ਉਹ ਕਰ ਦੋ ਨਾ।
ਹਾਂਜੀ ਭੰਡਾਰ ਸਾਹਿਬ, ਕਿਵੇਂ, ਠੀਕ ਹੈ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਚੱਲ ਰਿਹਾ ਹੈ ਹੜ੍ਹ ਪੀੜਤਾਂ ਵਾਸਤੇ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਜਿੰਨਾ ਵੀ ਸਹਿਯੋਗ ਹੋ ਰਿਹਾ।
ਇਹ ਤੁਹਾਡਾ ਉਪਰਾਲਾ ਵੀ ਤੁਸੀਂ ਆਪਣੇ ਭਰਾਵਾਂ ਨੂੰ ਇੱਥੇ ਦਾ ਪ੍ਰੇਰਿਤ ਕੀਤਾ ਇੱਥੇ ਤੱਕ ਆਉਣ ਲਈ।
ਬਾਬਾ ਰਹਿਮਤ ਸ਼ਾਹ ਦੀ ਜਗ੍ਹਾ, ਯੁਵਾ ਮੋਰਚਾ ਪੰਜਾਬ ਫਗਵਾੜਾ ਤੋਂ ਪਹੁੰਚੇ ਆ ਲੰਗਰ ਲੈ ਕੇ।
ਕਿਆ ਬਾਤ, ਕਿਆ ਬਾਤ।
ਜਿੰਨੀ ਵੀ ਸੇਵਾ ਹੋ ਸਕਦੀ ਵੱਧ ਤੋਂ ਵੱਧ ਉਹ ਕਰਨ ਆਏ ਆ ਜੀ। ਸਾਡੇ ਅਸ਼ਵਨੀ ਸਹੋਤਾ ਤੇ ਅਨੂ ਸਹੋਤਾ ਜੀ, ਅਸੀਂ ਕਹਿੰਦੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਸਹਿਯੋਗ ਕਰਨ।
ਬਿਲਕੁਲ ਬਿਲਕੁਲ। ਹਾਂ
ਕਹਿੰਦੇ ਅਸੀਂ ਹੋਰ ਵੀ ਕਰਦੇ ਰਵਾਂਗੇ।
ਬਿਲਕੁਲ। ਲੋਕ ਇਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਰਹਿ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਕਿੰਨੇ ਲੋਕ ਕੰਮ ਕਰਦੇ ਨੇ, ਜਿਹੜੇ ਰਹਿ ਜਾਣਗੇ ਕੱਲ ਪਰਸੋਂ ਨੂੰ ਕਹਿੰਦੇ ਦੁਬਾਰਾ ਫਿਰ ਅਸੀਂ ਆਪਣੀਆਂ ਕਿੱਟਾਂ ਲੈ ਕੇ ਆਵਾਂਗੇ ਬਣਾ ਕੇ।
ਜਿਹੜੇ ਲੋਕ ਰਹਿ ਹਾਂ, ਉਹ ਇੱਕ ਦੋ ਦਿਨ ਤੱਕ ਕਹਿੰਦੇ ਅਸੀਂ ਹੋਰ ਜਿਹੜੇ ਰਹਿੰਦੇ ਉਹਨਾਂ ਨੂੰ ਬਾਕੀ ਅਸੀਂ
ਹਾਂ, ਜਿਹੜੇ ਰਹਿ ਗਏ ਆ ਹੁਣ ਉਹਨਾਂ ਲਈ ਵਾਸਤੇ ਪ੍ਰੋਪਰ ਫਿਰ ਕਹਿੰਦੇ ਕਿੱਟਾਂ ਬਣਾ ਕੇ ਲੈ ਕੇ ਆਵਾਂਗੇ ਅਸੀਂ। ਹਾਂਜੀ ਹਾਂਜੀ ਬਾਈ ਜੀ, ਹੁਣ ਆਪਾਂ ਥੋੜੀ ਜਿਹੀ ਨਾਲ ਨਾਲ ਗੱਲ ਕਰ ਲਈਏ। ਤੇ ਪਹਿਲਾਂ ਤਾਂ ਬਾਈ ਤੁਹਾਡਾ ਧੰਨਵਾਦ ਬਹੁਤ ਬਹੁਤ ਵੀ ਤੁਸੀਂ ਇੰਨੀ ਹਿੰਮਤ ਕੀਤੀ ਆ ਵੀ ਆਪਣੇ ਜਿਹੜੇ ਵੀ ਲੋੜਵੰਦ ਪਰਿਵਾਰਾਂ ਤੱਕ ਸਮਾਨ ਪਹੁੰਚਾਉਣ ਦੀ, ਹਨਾ ਹਨਾ
ਅ ਪਹਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਰੰਧਾਵਾ ਸਾਹਿਬ, ਤੁਹਾਡਾ thank you. ਸਾਡੇ ਪੰਡਾਲ ਸਾਹਿਬ ਜਿਹੜੇ ਇੱਧਰਲੀ ਮੁਹਿੰਮ ਦੇ ਨਾਲ ਜੁੜੇ ਪਏ ਆ ਔਰ ਬੰਦ ਦੇ ਨਾਲ ਜਿਹੜੇ ਰਾਬਤਾ ਕਾਇਮ ਕੀਤੇ ਪਏ ਆ। ਔਰ ਮੈਂ ਸਾਡੇ ਨਾਲ ਸਾਡੇ ਭਾਜੀ ਦੀਪਕ ਜੀ ਜਲੰਧਰੋਂ, ਅਸ਼ਵਨੀ ਸਹੋਤਾ ਜੀ, ਪਵਨ ਜੀ ਸਹੋਤਾ ਜੀ, ਸੱਤੀ ਭਾਜੀ ਔਰ ਸਾਡੇ ਜਿਹੜਾ ਮੇਨ ਸਾਡਾ ਡੇਰਾ ਜਿਹੜਾ ਬਾਬਾ ਰਹਿਮਤ ਸ਼ਾਹ ਜੀ ਬਿਲਗੇ ਤੋਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਦੂਜਾ ਗੇੜਾ ਲਾ ਰਹੇ ਹਾਂ ਜੀ।
ਜੀ ਹੂੰ ਹੂੰ
ਪਹਿਲਾ ਗੇੜਾ ਵੀ ਲਾ ਕੇ ਗਏ ਸੀਗੇ, ਇਹਨਾਂ ਬੀਬੀਆਂ ਨੂੰ ਅਸੀਂ ਕਰਕੇ ਗਏ ਸੀਗੇ ਔਰ ਐਤਕੀ ਰਾਸ਼ਨ ਲਿਆਂਦਾ। ਜਿਹੜੇ ਹੁਣ ਰਹਿ ਜਾਣਗੇ ਉਹ ਕੱਲ ਨੂੰ ਅਸੀਂ ਗੇੜਾ ਲਾਵਾਂਗੇ।
ਹੂੰ ਓਕੇ।
ਔਰ ਜੋ ਤੁਹਾਡੇ ਜਿਹੜੇ ਤੁਹਾਡੀ ਨੌਲੇਜ 'ਚ ਹੋਣਗੇ ਕਿ ਜਿਨ੍ਹਾਂ ਨੂੰ ਨਹੀਂ ਰਾਸ਼ਨ ਪਹੁੰਚ ਸਕਿਆ।
ਹਾਂ, ਇਹ ਆਪਾਂ ਉਹ ਲਿਸਟ ਹੁਣੇ ਆਪਾਂ ਇਹਨਾਂ ਨੂੰ ਕਰ ਦੇਣੀ, ਜਿਹੜੇ ਰਹਿ ਜਾਣਗੇ ਨਾ ਉਹ ਆਪਾਂ ਲਿਸਟ ਕਰ ਲਾਂਗੇ ਤੇ ਉਹਨਾਂ ਨੂੰ ਕੱਲ ਨੂੰ ਫਿਰ ਉਹ ਚੀਜ਼ ਜਿਹੜਾ ਸਮਾਨ ਰਹਿ ਗਿਆ ਉਹਨਾਂ ਨੂੰ ਆਪਾਂ ਕੱਲ ਪ੍ਰੋਵਾਈਡ ਕਰ ਦਾਂਗੇ।
ਜੀ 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 ਭਾਜੀ, ਜੀ ਭਾਜੀ, thank ਔਰ ਬਹੁਤ thank you ਤੁਹਾਡਾ, ਬਹੁਤ ਮਿਹਰਬਾਨੀ।
ਜੀ।
ਔਰ ਖਾਸ ਕਰ ਜਿਹੜਾ ਆਪਾਂ ਇਹ ਹੜ੍ਹ ਦੇ ਨਾਲ ਜਿੰਨੇ ਵੀ ਲੋਕ, ਸਾਡੀਆਂ ਭੈਣਾਂ, ਸਾਡੇ ਵੀਰ ਜਿਹੜੇ ਘਰਾਂ ਦੇ ਵਿੱਚ ਪ੍ਰਭਾਵਿਤ ਹੋਏ ਪਏ ਆ, ਆਪਾਂ ਰਲ ਮਿਲ ਕੇ ਜਿਹੜਾ ਉਹਨਾਂ ਦਾ ਸਹਿਯੋਗ ਕਰ ਰਹੇ ਆ।
ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਪੰਜਾਬ ਨੂੰ ਇਸ ਟਾਈਮ ਪੰਜਾਬ ਨਾਲ ਖੜ ਕੇ ਬਚਾ ਸਕਿਆ ਤਾਂ ਕੋਈ ਬਚਾਉਣ ਵਾਲਾ ਨਹੀਂ। ਅਸੀਂ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਨਾਲ ਰਲ ਕੇ ਖੜਨਾ ਚਾਹੀਦਾ। ਔਰ ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ, ਸਾਰਿਆਂ ਨੂੰ ਬਹੁਤ ਬਹੁਤ thank you, ਮਿਹਰਬਾਨੀ, ਖਾਸ ਕਰ ਰੰਧਾਵਾ ਜੀ ਦਾ, ਭੰਡਾਲ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਭਾਜੀ ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿੱਦਾਂ ਕਿ ਤੁਸੀਂ ਸਾਰੇ ਲੋਕ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਬਾੜ੍ਹ ਦੇ ਕਾਰਨ, ਤੇਜ਼ ਬਾਰਿਸ਼ ਦੇ ਕਾਰਨ ਜਿਹੜਾ ਪੰਜਾਬ ਦੀ ਜਿਹੜੀ ਖੇਤੀਬਾੜੀ ਕਹਿ ਲਈਏ ਜਾਂ ਆਮ ਜਨਤਾ ਦਾ ਜੀਵਨ ਕਹਿ ਲਈਏ, ਉਹ ਤਹਿਸ ਨਹਿਸ ਹੋ ਚੁੱਕਾ, ਬਰਬਾਦ ਹੋ ਚੁੱਕਾ ਵਾ। ਹੁਣ ਸਾਡੇ ਭਰਾ ਭੈਣਾਂ ਦਾ ਫਰਜ਼ ਇਹ ਬਣਦਾ ਵਾ ਕਿ ਜਿਹੜੇ ਮੁਸੀਬਤ ਦੇ ਵਿੱਚ ਸਾਡੇ ਭੈਣ ਭਰਾ ਵਾ, ਅਸੀਂ ਇੱਕ ਇੱਕ ਕਦਮ ਵਧਾ ਕੇ ਉਹਨਾਂ ਦਾ ਜਿਹੜੀ ਮਦਦ ਕਰ ਸਕੀਏ, ਕਿਉਂਕਿ ਸਾਡੇ ਗੁਰੂਆਂ ਦਾ ਵੀ ਇਹੀ ਫਰਮਾਨ ਆ ਕਿ ਸਾਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ। ਔਰ ਸਾਡੇ ਪੀਰ ਬਜ਼ੁਰਗ ਸੰਤਾਂ ਨੇ ਵੀ ਇਹ ਗੱਲ ਕਹੀ ਆ ਕਿ ਜੇ ਅਸੀਂ ਦਸ ਰੁਪਏ ਦਾਨ ਕਰਾਂਗੇ ਤਾਂ ਉਸ ਦੇ ਸਾਨੂੰ ਦਸ ਗੁਣਾ ਵੱਧ ਦਾਨ ਮਿਲਣਗੇ। ਸੋ ਇਸ ਕਰਕੇ ਸਾਡੀਆਂ ਕਿਤੇ ਨਾ ਕਿਤੇ ਭਾਵਨਾ ਜਿਹੜੀਆਂ ਵਾ ਹਰ ਧਰਮ ਨਾਲ, ਹਰ ਪੀਰ ਬਜ਼ੁਰਗ ਨਾਲ ਜੁੜੀਆਂ ਪਈਆਂ ਨੇ ਤੇ ਹਰ ਪੀਰ ਬਜ਼ੁਰਗ ਧਰਮ ਦਾ ਸਿਰਫ ਇੱਕੋ ਇੱਕ ਸੰਦੇਸ਼ ਆ ਕਿ ਸਾਨੂੰ ਜਿਹੜੇ ਬੇਸਹਾਰਾ ਗਰੀਬ ਲੋਕ ਨੇ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਸੋ ਮੈਂ ਸਭ ਤੋਂ ਪਹਿਲਾਂ ਜ਼ਿਆਦਾ ਧੰਨਵਾਦ ਡੇਰਾ ਬਾਬਾ ਰਹਿਮਤ ਸ਼ਾਹ ਪੀਰ ਜੀ ਗੱਦੀ ਨਸ਼ੀਨ ਦਾ ਕਰਾਂਗਾ, ਜਿਨ੍ਹਾਂ ਦਾ ਇਸ ਲੰਗਰ ਦੇ ਵਿੱਚ ਅਹਿਮ ਸਹਿਯੋਗ ਆ, ਔਰ ਦੀਪਕ ਭਾਜੀ ਜਿਹੜੇ ਕਿ ਜਲੰਧਰ ਤੋਂ ਨੇ, ਔਰ ਯੁਵਾ ਵਿਕਾਸ ਮੋਰਚਾ ਵੱਲੋਂ ਲਗਾਤਾਰ ਇਹ ਰਾਸ਼ਨ ਦੀਆਂ ਜਿਹੜੀਆਂ ਸੁੱਕਾ ਰਾਸ਼ਨ, ਦਵਾਈਆਂ, ਆਟਾ, ਦਾਲ, ਜੋ ਵੀ ਮਤਲਬ ਚੀਜ਼ਾਂ ਇੱਕ ਨਿੱਜੀ ਜੀਵਨ ਦੇ ਬੁਨਿਆਦੀ ਵਿੱਚ ਚਾਹੀਦੀਆਂ ਵਾ, ਉਹ ਲਗਾਤਾਰ ਸੇਵਾ ਵਿੱਚ ਚੱਲ ਰਹੀਆਂ ਨੇ। ਔਰ ਯੁਵਾ ਵਿਕਾਸ ਮੋਰਚਾ ਵੱਲੋਂ ਇਹ ਜਿਹੜੀ ਸੱਤਵੀਂ ਆ ਜਿਹੜੀ ਆਪਣਾ ਗੱਡੀ ਰਾਸ਼ਨ ਦੀ ਚੱਲ ਰਹੀ ਆ। ਔਰ ਮੈਂ ਇਹੀ ਤੁਹਾਡੇ ਅੱਗੇ ਔਰ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਾਂਗਾ ਔਰ ਤੁਹਾਡੇ ਨਾਲ ਮੈਂ ਇਹ ਜ਼ਰੂਰ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਜਿੱਥੇ ਵੀ ਕੋਈ ਜ਼ਰੂਰਤਮੰਦ ਆ, ਜਿੱਥੇ ਵੀ ਕੋਈ ਜ਼ਰੂਰਤਮੰਦ ਆ, ਉਸ ਨੂੰ ਉਹ ਚੀਜ਼ ਯੁਵਾ ਵਿਕਾਸ ਮੋਰਚਾ ਵੱਲੋਂ ਪਹੁੰਚਾਈ ਜਾਏਗੀ ਪਹਿਲ ਦੇ ਆਧਾਰ ਤੇ। ਔਰ ਮੈਂ ਨਾਲ ਹੀ ਪੰਜਾਬ ਦੀ ਜਨਤਾ ਨੂੰ ਵੀ ਇਹ ਅਪੀਲ ਔਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਆਪਣੇ ਰੋਜ਼ ਜੀਵਨ ਦੇ ਵਿੱਚ ਆਪਣੇ ਆਪ ਦੇ ਸੁੱਖ ਲਈ ਹਜ਼ਾਰਾਂ ਰੁਪਈਆ, ਸੌ ਰੁਪਈਏ ਵੀ ਖਰਚ ਰਹੇ ਹਾਂ, ਪਰ ਅੱਜ ਇਮਾਨਦਾਰੀ ਆ ਕਿ ਤੁਸੀਂ ਆਪਣੇ ਦਸਵੰਦ ਜਿਹੜਾ ਗੁਰੂਆਂ ਨੇ ਸਾਡਿਆਂ ਨੇ ਫਰਮਾਨ ਦਿੱਤਾ ਵਾ ਔਰ ਆਪਣੀ ਨੇਕ ਕਮਾਈ ਦੇ ਵਿੱਚ ਇਹ ਗਰੀਬ, ਬੇਰੋਜ਼ਗਾਰ, ਬੇਸਹਾਰਾ ਲੋਕਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਹੜ੍ਹ ਦੇ ਕਾਰਨ ਔਰ ਬਰਸਾਤ ਦੇ ਕਾਰਨ ਜਿਹੜੀ ਜਿੰਨੀ ਵੀ ਖੇਤੀਬਾੜੀ ਆ ਉਹ ਬਰਬਾਦ ਹੋ ਚੁੱਕੀ ਆ। ਪਸ਼ੂ ਜਿਹੜੇ ਜੀਵ ਜੰਤ ਆ ਉਹ ਤੈ ਮਰ ਚੁੱਕੇ ਨੇ ਔਰ ਲੋਕਾਂ ਦੇ ਘਰ ਚੋ ਰਹੇ ਨੇ। ਹੁਣ ਸਿਰਫ ਤੁਹਾਨੂੰ ਨਾ ਲੋੜ ਅੱਗੇ ਵੱਧ ਕੇ ਆਪਣੇ ਭਰਾ ਭੈਣਾਂ ਦਾ ਹੱਥ ਫੜਨ ਦੀ ਔਰ ਉਹਨਾਂ ਦੀ ਮਦਦ ਕਰਨ ਦੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆ ਗਏ, ਆ ਗਏ ਬੰਦੇ, ਆ ਜਾਓ ਭਾਜੀ। ਚਲੋ ਟਰਾਲੀਆਂ ਭਰਨੀਆਂ।
ਹਾਂਜੀ ਭਾਜੀ।
ਹਾਂਜੀ ਰੰਧਾਵਾ ਜੀ, ਅੱਜ ਜਿੱਦਾਂ ਐਨ ਜੀ ਓ ਦੇ ਨਾਲ ਰਲ ਕੇ ਜਾਂ ਕੰਟੈਕਟ ਕਰਕੇ ਤੇ ਦੂਜੇ ਫਗਵਾੜਾ ਤੋਂ ਆ ਯੁਵਾ ਮੋਰਚਾ ਵਾਲੇ ਵੀਰ ਸਾਡੇ ਕੋਲ ਪਹੁੰਚੇ ਸੀਗੇ ਤੇ ਸੋ ਬੜੀ ਉਹਨਾਂ ਨੇ ਹੈਲਪ ਕੀਤੀ, ਜਿਹੜੀਆਂ ਬੀਬੀਆਂ ਲੋੜਵੰਦ ਸੀਗੇ ਉਹਨਾਂ ਨੂੰ ਕਿੱਟਾਂ ਜਿਹੜੀਆਂ ਰਾਸ਼ਨ ਦੀਆਂ ਜੋ ਅਹ, ਰੋਜ਼ ਘਰੇਲੂ ਆਪਾਂ ਨੂੰ ਲੋੜ ਹੁੰਦੀ ਆ, ਖੰਡ ਵਗੈਰਾ ਜਾਂ ਉਹ ਮੁਹੱਈਆ ਕਰਾਈਆਂ ਤੇ ਆਟੇ ਦੀਆਂ ਥੈਲੀਆਂ, ਥੋੜਾ ਦਾਲ, ਪਾਣੀ ਦੀਆਂ ਪੇਟੀਆਂ।
ਹੂੰ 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 ਹੂੰ
ਤੇ ਸੋ ਅਹ, ਹਰ ਬੰਦਾ ਜਿਹੜਾ ਇੱਥੇ ਆਪਣਾ ਯੋਗਦਾਨ ਪਾ ਰਿਹਾ।
ਹੂੰ
ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਦੂਜ ਵਾਲੀ ਗੱਲ ਕੀਤੀ ਆ, ਕਿਸੇ ਨੂੰ ਕੋਈ ਚੋਭ ਲਾਈ ਹੋ ਗਿਆ।
ਕੀਤੀ ਹੋਗੀ।
ਤੇ ਔਰ ਦੂਸਰਾ ਆਪਾਂ ਇਹ ਕਹਿ ਦਈਏ ਕਿ ਇੱਥੇ ਡਿਮਾਂਡ ਕੀਤੀ ਸੀ ਪਬਲਿਕ ਨੇ ਵੀ ਇੱਥੇ ਕਿਸੇ ਨੂੰ ਕੋਈ ਰੋਗ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਮੈਡੀਕਲ ਕੈਂਪ ਲਵਾਇਆ ਜਾਵੇ, ਤੇ ਉਹ ਸਪੈਸ਼ਲੀ ਵੈਨ ਆਈ ਆ ਤੇ ਸੋ ਇੱਥੇ ਥਾਂ ਘੱਟ ਹੋਣ ਕਰਕੇ ਉਹਨੂੰ ਥੋੜਾ ਪਿੱਛੇ ਪਿੰਡ ਦੇ ਵਿੱਚ ਲਵਾਤਾ।
ਹੂੰ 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 ਹੂੰ
ਜੇ ਕਿਸੇ ਨੂੰ ਲੋੜ ਹੋਵੇ ਤੇ ਫ੍ਰੀ ਦਵਾਈ ਲਈ ਸਾਰਾ ਕਿਸੇ ਤਰ੍ਹਾਂ ਦਾ ਵੀ ਇਲਾਜ ਆ ਉਹ ਮੁਹੱਈਆ ਕਰਵਾਇਆ ਜਾ ਰਿਹਾ ਜੀ।
ਕੀ ਬਾਤ, ਓਕੇ। ਮੇਨ ਮੇਨ ਗੱਲ ਇਹ ਕਹਿ ਸਕਦਾ ਵੀ ਤਲ- ਪੰਜਾਬ ਦੇ ਵਿੱਚ ਆਪਣੇ ਏਰੀਆ ਦੇ ਵਿੱਚ ਕੋਈ ਵੀ ਬੰਦਾ, ਕੋਈ ਵੀ ਨਰੇਗਾ ਵਰਕਰ ਜਿਹੜਾ ਆ, ਉਹ ਆਪਣੇ ਘਰ 'ਚ ਭੁੱਖਾ ਨਹੀਂ ਸੌਂਗਾ, ਜਿਹੜਾ ਵੀ ਇੱਥੇ ਬੰਦ ਕੰਮ ਕਰ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਖੁਸ਼ ਆ। ਤੁਸੀਂ ਦੇਖਿਆ ਹੀ ਆਪਣਾ ਸਾਰਾ ਆਪਣੇ ਅੱਖੀਂ ਦੇਖ ਲਿਆ, ਇਹ ਸਾਡੇ ਦੱਸਣ ਵਾਲੀ ਕੋਈ ਗੱਲ ਨਹੀਂ ਇਹਦੇ ਤਾਂ।
ਹਾਂ, ਬਹੁਤ ਖੁਸ਼ ਸੀ ਅੱਜ। ਹਾਂ, ਤੇ ਬਿਲਕੁਲ ਅੱਜ ਬੀਬੀਆਂ ਬਹੁਤ ਖੁਸ਼ ਸੀ, ਦੁਆਵਾਂ ਦੇ ਕੇ ਗਈਆਂ ਬੀਬੀਆਂ ਅੱਜ।
ਬਾਕੀ ਐਮਐਲਏ ਸਾਹਿਬ ਦਾ ਕੀ ਕਹਿਣਾ, ਉਹਨੂੰ ਹੁਣ ਯਾਦ ਕਰੋ, ਹੁਣੇ ਹੀ ਆ ਜਾਣਾ।
ਹੁਣੇ ਹਾਜ਼ਰ ਆ ਜੀ, ਉਹ ਵੀ ਬਸ ਆ ਰਹੇ ਨੇ ਥੋੜੀ ਦੇਰ ਤੱਕ।
ਠੀਕ ਹੈ ਜੀ, ਰਾਤ ਨੂੰ ਵੀ ਆ ਜਾਂਦੇ, ਦਿਨ ਨੂੰ ਵੀ ਜਦੋਂ ਬੁਲਾਉਂਦੇ। ਮੈਨੂੰ ਨਹੀਂ ਲੱਗਦਾ, ਮੈਂ ਜਿੰਨੀ ਕੁ ਵਾਰ ਉਹਨਾਂ ਨੂੰ ਕਾਲ ਕੀਤੀ ਆ, ਬਸ ਉਹ ਕਹਿੰਦੇ ਹੁੰਦੇ ਤੁਸੀਂ ਇੱਥੇ ਖੜੋ ਤੇ ਅਸੀਂ ਆਏ।
ਹਾਂ, ਅਸੀਂ ਆਏ ਤੇ ਬਿਲਕੁਲ ਬਹੁਤ ਦੇਣਾ ਜੀ ਮੈਡਮ ਦੀ ਵੀ।
ਠੀਕ ਹੈ ਜੀ, ਤੇ ਬੜਾ ਸਾਰਿਆਂ ਦਾ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਥੇ ਕਾਂਗਰਸ ਦੇ ਲੀਡਰ ਵੀ ਆਏ, ਉਹਨਾਂ ਨੇ ਵੀ ਕੋਈ ਇਦਾਂ ਦੀ ਨਹੀਂ ਮੈਨੂੰ ਲੱਗਦਾ ਵੀ ਝੰਡੇ ਦੇ ਵਿੱਚ ਡੰਡਾ ਫਸਾਉਣ ਵਾਲੀ ਗੱਲ ਕੀਤੀ। ਇੱਥੇ ਵਡਾਲਾ ਸਾਹਿਬ ਵੀ ਆਏ ਆ, ਉਹ ਵੀ ਆਪਣੇ ਵਰਕਰਾਂ ਨੂੰ ਮਿਲ ਕੇ ਚਲੇ ਗਏ, ਕਿਸੇ ਨੇ ਕੋਈ ਰਾਜਨੀਤੀ ਨਹੀਂ ਕੀਤੀ।
ਹੂੰ
ਇੱਥੇ ਬੀਐਸਪੀ ਦੇ ਲੀਡਰ ਵੀ ਆਏ ਆ, ਉਹਨਾਂ ਨੇ ਵੀ ਕਿਸੇ ਨੇ ਕੋਈ ਰਾਜਨੀਤੀ ਨਹੀਂ ਕੀਤੀ।
ਹੂੰ
ਔਰ ਪਿੰਡਾਂ ਵਾਲਿਆਂ ਦਾ, ਆਪਣੇ ਪਿੰਡਾਂ ਦੇ ਸਾਰਿਆਂ ਦਾ ਪਿਆਰ ਹੀ ਬੜਾ ਆ, ਚਾਹੇ ਕੋਈ ਵੀ ਆ।
ਪਿਆਰ ਹੀ ਬੜਾ ਹੈ।
ਚਲੋ ਕਿਸਾਨ ਲੀਡਰਾਂ ਦੇ ਨਾਲ ਥੋੜੀ ਜਿਹੀ ਕੋਈ ਇੱਕ ਅੱਧੇ ਬੰਦੇ ਨਾਲ ਕੋਈ ਬਹਿਸ ਹੋ ਗਈ ਸੀ ਦੂਜੀ ਵੀ, ਬਾਕੀ ਜਿਹੜੇ ਉਹਨਾਂ ਦੇ ਮੈਂਬਰ ਆ ਉਹ ਸਾਡੇ ਮਿੱਤਰ ਆ, ਅਸੀਂ ਤਾਂ ਇਕੱਠੇ ਰੋਟੀਆਂ ਖਾਂਦੇ ਆ।
ਚਲੋ ਉਹ ਵੀ ਠੀਕ ਹੋ ਜੂ। ਮਿੱਤਰ ਆ ਜੀ, ਗੱਲ ਮੇਰਾ ਉਹ ਵੀ ਸਭ ਕੁਝ ਠੀਕ ਹੋ ਜਾਣਾ ਜੀ।
ਹਾਂ, ਕਾਕੇ ਬਾਸੀ ਹੁਣੀ ਲਾ ਲਓ, ਗੁਰਅਵਤਾਰ ਹੁਣੀ ਲਾ ਲਓ, ਕਾਲੋਂ ਵਾਲੇ ਲਾ ਲਓ, ਜਿੰਨੀ ਟੀਮ ਆ ਉਹ ਤਾਂ ਸਾਡੇ ਅਸੀਂ ਪਹਿਲਾਂ ਤੋਂ ਲੈ ਕੇ ਮਿੱਤਰ ਰਹੇ ਆ ਤੇ ਅਸੀਂ ਰੋਟੀ ਪਾਣੀ ਸਾਡਾ ਇਦਾਂ ਨਹੀਂ ਹੈਗਾ ਨਾ, ਰਾਹ ਆਉਂਦੇ ਜਾਂਦੇ ਕਦੇ ਇਦਾਂ ਨਹੀਂ ਹੋਇਆ ਵੀ ਸਾਨੂੰ ਉਹਨਾਂ ਨਾਲ ਬੁਲਾਇਆ ਹੋ ਜਾਂ ਅਸੀਂ ਉਹਨਾਂ ਨੂੰ ਬੁਲਾਇਆ ਹੋਇਆ।
ਹਾਂ, ਬਸ ਬਸ ਬਸ। ਹਾਂ, ਬਿਲਕੁਲ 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 ਬਿਲਕੁਲ।
ਸਾਡੀ ਸਦਾ ਹੀ ਸਲਾਮ ਹੈ ਉਹਨਾਂ ਨੂੰ, ਸਾਡੇ ਭਰਾ।
ਸਦਾ ਸਲਾਮਤ, ਸਦਾ ਰੈਡੀ ਵੀ ਆ।
ਔਰ ਉਹਨਾਂ ਨੇ ਕੋਈ ਗੱਲ ਵੀ ਇਦਾਂ ਆ ਵੀ ਇੰਨਾ ਪਿਆਰ ਹੈ, ਜੱਫੀ ਪਾ ਕੇ ਮਿਲਦੇ, ਇੱਥੇ ਮਿਲਦੇ ਆ ਹਨਾ, ਤੇ ਸਾਥ ਵੀ ਇੰਨਾ ਦਿੱਤਾ ਆ।
ਮਿਲਦੇ ਆ ਜੀ, ਬਿਲਕੁਲ ਭਾਜੀ। ਹਾਂ,
ਮੈਂ ਕਹਿੰਦਾ ਕੰਮ ਵੀ ਬਹੁਤ ਕੀਤਾ ਉਹਨਾਂ, ਟਰਾਲੀਆਂ ਆਪਣੀਆਂ ਸਪੈਸ਼ਲ ਲਾਈਆਂ, ਮਿਹਨਤ ਕਰ ਰਹੇ ਆ ਮੁੰਡੇ, ਯਾਨੀ ਕਿਆ ਬਾਤਾਂ ਆ।
ਹੂੰ ਹੂੰ
ਮੈਂ ਉਹਨਾਂ ਦੀ ਸ਼ਲਾਘਾ ਕਰਦਾ ਇਸ ਚੀਜ਼ ਦੀ ਕਿ ਉਹਨਾਂ ਨੇ ਬਹੁਤ ਜ਼ੋਰ ਲਾਇਆ।
ਕੀ ਬਾਤ ਹੈ, ਬਹੁਤ ਵਧੀਆ,
ਠੀਕ ਹੈ ਜੀ, ਕਸਰ ਕਿਸੇ ਨੇ ਨਹੀਂ ਛੱਡੀ।
ਵਾਹ ਜੀ।
ਜਿਹੜੇ ਬੰਦੇ ਨੇ ਇੱਥੇ ਪੈਰ ਪਾਇਆ ਨਾ, ਉਹਨਾਂ ਦੇ ਵੀ ਰਿਣੀ ਆ, ਬਹੁਤ ਰਿਣੀ ਆ।
ਹਾਂ, ਚਲੋ, thank you so much ਭਾਜੀ।